ਬੱਲੇ, ਬੱਲੇ, ਬੱਲੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਵੀਰ ਜੀ?
ਕਿੱਥੋਂ ਆ ਰਹੇ ਜੇ? ਬੜੀਆਂ ਟੋਪੀਆਂ ਚੁੱਕੀਆਂ ਜੇ।
ਪੀਰਾਂ ਦੇ ਗਏ ਸਾਂ, ਖੀਰ ਚੜ੍ਹਾ ਕੇ ਆਏ ਆਂ, ਸੁੱਖਣਾ ਸੀ।
ਠੀਕ ਹੈ ਜੀ, ਕੌਣ ਕਹਿੰਦਾ ਜੀ ਤੁਹਾਨੂੰ ਇਹ ਪੀਰਾਂ ਦੇ ਜਾਣ ਲਈ, ਖੀਰ ਚੜ੍ਹਾਉਣ ਲਈ?
ਵੀਰ ਜੀ, ਕਹਿਣ ਵਾਲੀ ਕਿਹੜੀ ਗੱਲ ਆ, ਇਹ ਤੇ ਪੂਰੇ ਸ਼ੁਰੂ ਤੋਂ ਚੱਲੀ ਆ ਰਹੀ ਆ।
ਅੱਛਾ ਜੀ।
ਸਾਡੇ ਦਾਦਾ ਜੀ ਤੁਰ ਕੇ ਜਾਂਦੇ ਹੁੰਦੇ ਸੀ ਖੀਰ ਲੈ ਕੇ।
ਅੱਛਾ ਜੀ।
ਸਾਡੇ ਪਿਤਾ ਜੀ ਸਾਈਕਲ ਤੇ ਜਾਣ ਲੱਗ ਪਏ। ਸਾਨੂੰ ਬਾਬਿਆਂ ਨੇ ਮੋਟਰਸਾਈਕਲ ਦਿੱਤਾ ਵਾ, ਮੱਝ ਨੇ ਕੱਟੀ ਦਿੱਤੀ, ਅਸੀਂ ਖੀਰ ਲੈ ਕੇ ਐਤਕੀਂ ਮੋਟਰਸਾਈਕਲ ਤੇ ਚੱਲ ਗਏ।
ਅੱਛਾ, ਜਦੋਂ ਵੀ ਤੁਸੀਂ ਖੀਰ ਚੜ੍ਹਾਉਂਦੇ, ਕਿੰਨਾ ਕੁ ਦੁੱਧ ਦਿੰਦੀਆਂ ਮੱਝਾਂ ਨੂੰ?
3-4 ਕਿਲੋ ਦੇ ਦਿੰਦੀਆਂ ਇੱਕ ਟਾਈਮ ਦਾ।
ਅੱਛਾ ਵੀਰ ਜੀ, ਤੁਹਾਨੂੰ ਮੈਂ ਇੱਕ ਗੱਲ ਪੁੱਛਣੀ ਆ, ਬਾਹਰਲੇ ਦੇਸ਼ਾਂ 'ਚ ਵੀ ਮੱਝਾਂ ਗਾਵਾਂ ਹੈਗੀਆਂ ਨੇ, ਉੱਥੇ ਕੋਈ ਪੀਰ ਨਹੀਂ, ਕੋਈ ਬਾਬਾ ਨਹੀਂ, ਪਰ ਮੱਝਾਂ 30-30, 35-35 ਕਿਲੋ ਦੁੱਧ ਦੇ ਰਹੀਆਂ ਨੇ।
30-30, 35-35?
ਬਿਲਕੁਲ ਵੀਰ ਜੀ।
ਭਾਜੀ, ਇੰਨਾ ਤੇ ਸਾਡੇ ਪਿੰਡ 'ਚ ਦੁੱਧ ਹੀ ਨਹੀਂ ਖੜਦਾ।
ਵੀਰ ਜੀ, ਤੁਸੀਂ ਕੀ ਪਾਉਂਦੇ ਕੀ ਜੇ ਮੱਝਾਂ ਨੂੰ?
ਪੱਠਾ ਡੱਕਾ ਹੀ ਪਾਈ ਦਾ ਕਿ ਹੋਰ ਕਿਤੇ ਬ੍ਰੈਡ ਥੋੜ੍ਹੀ ਪਾਈ ਦੇ ਆ।
ਨਹੀਂ ਨਹੀਂ ਵੀਰ ਜੀ, ਬ੍ਰੈਡ ਪਾਇਆਂ ਗੱਲ ਨਹੀਂ ਬਣਨੀ। ਸਾਨੂੰ ਵਧੀਆ ਖੁਰਾਕ, ਵਧੀਆ ਚਾਰਾ ਪਸ਼ੂਆਂ ਨੂੰ ਪਾਉਣਾ ਪੈਣਾ, ਤਾਂ ਹੀ ਸਾਡੀਆਂ ਮੱਝਾਂ ਦੁੱਧ ਦੇਣਗੀਆਂ। ਨਾਲੇ ਵੀਰ ਜੀ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹੋਗੇ ਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਨੇ, "ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।" ਦਾਤਾਂ ਦੇਣ ਵਾਲਾ ਇੱਕ ਪਰਮਾਤਮਾ ਵਾਹਿਗੁਰੂ ਆ। ਕਿਸੇ ਮੜ੍ਹੀ ਤੇ ਜਾਇਆਂ, ਕਿਸੇ ਬਾਬੇ ਕੋਲ ਜਾਇਆਂ ਸਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ, ਇਹਨਾਂ ਦੇ ਵੱਸ ਕੁਝ ਵੀ ਨਹੀਂ ਹੈਗਾ।
ਵੀਰ ਜੀ।
ਹਾਂਜੀ।
ਕੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਮੜ੍ਹੀਆਂ ਤੇ ਜਾਣ ਤੋਂ ਰੋਕਦੇ ਆ?
ਬਿਲਕੁਲ ਵੀਰ ਜੀ, ਤੁਸੀਂ ਗੁਰਬਾਣੀ ਪੜ੍ਹੋ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਖਦੇ ਨੇ, "ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈ।" ਮਹਾਰਾਜ ਜੀ ਕਹਿੰਦੇ ਨੇ, ਸਿੱਖਾ, ਦੁਬਿਧਾ ਚ ਨਾ ਪੈ, ਮੜ੍ਹੀਆਂ ਤੇ ਕਬਰਾਂ ਤੇ ਜਾ ਕੇ ਖੀਰ ਨਾ ਚੜ੍ਹਾਉਂਦਾ ਫਿਰ, ਇੱਥੋਂ ਤੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਇਹਨਾਂ ਅੱਗੇ ਸਿਰ ਝੁਕਾਉਣ ਦਾ ਕੋਈ ਵੀ ਫਾਇਦਾ ਨਹੀਂ। ਨਾਲੇ ਵੀਰ ਜੀ, ਜਿਨ੍ਹਾਂ ਦੇ ਜਾ ਕੇ ਆਪਾਂ ਖੀਰ ਚੜ੍ਹਾਉਂਦੇ ਆਂ, ਉੱਥੇ ਤੇ ਕੁੱਤੇ ਵੀ ਖੀਰ ਨਹੀਂ ਖਾ ਰਹੇ, ਉਹਨਾਂ ਨੇ ਵੀ ਖੁਰਕ ਪੈ ਗਈ ਆ। ਜਿਹੜੀ ਤੁਸੀਂ ਖੀਰ ਬਣਾ ਕੇ ਖੜੀ ਆ, 10 ਕਿਲੋ ਦੁੱਧ ਦੀ ਖੀਰ ਬਣਾਈ ਹੋਣੀ ਆ, ਉਹੀ 10 ਕਿਲੋ ਵੇਚ ਕੇ ਕਿਸੇ ਆਂਢ ਗੁਆਂਢ ਪਰਿਵਾਰ ਦੇ ਕਿਸੇ ਗਰੀਬ ਬੱਚੇ ਦੀ ਫੀਸ ਤਾਰ ਦਵੋ, ਸਾਰੀ ਉਮਰ ਤੁਹਾਨੂੰ ਅਸੀਸਾਂ ਦੇਵੇਗਾ ਵੀਰ ਜੀ। ਇਹਨਾਂ ਕਬਰਾਂ ਤੇ ਖੀਰਾਂ ਚੜ੍ਹਾਇਆਂ ਸਾਨੂੰ ਕੁਝ ਪ੍ਰਾਪਤ ਨਹੀਂ ਹੋਣਾ। ਆਪਾਂ ਗੁਰੂ ਦੀ ਮੱਤ ਲਈਏ, ਫੇਰ ਹੀ ਸਾਨੂੰ ਸਮਝ ਲੱਗੇਗੀ।
ਵੀਰ ਜੀ, ਤੁਸੀਂ ਤੇ ਅੱਖਾਂ ਖੋਲ੍ਹ ਦਿੱਤੀਆਂ।
ਵੀਰ ਜੀ, ਅੱਖਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਖੋਲ੍ਹਣ ਡਈ ਆ, ਆਪਾਂ ਪੜ੍ਹ ਕੇ ਵੇਖੀਏ ਤੇ ਸਾਨੂੰ ਸਮਝ ਲੱਗ ਜਾਣੀ ਆਪਾਂ ਕੀ ਕਰਨਾ ਤੇ ਕੀ ਨਹੀਂ ਕਰਨਾ। ਵਿਚਾਰ ਕੇ ਵੇਖੀਏ ਵੀਰ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।